ਪਿਛਲੇ ਕਈ ਦਿਨਾਂ ਤੋਂ ਸੋਸ਼ਲ ਮੀਡੀਆ ਦੇ ਅਲੱਗ-ਅਲੱਗ ਪਲੇਟਫਾਰਮ, ਫੇਸਬੁੱਕ, ਯੂਟਿਊਬ ਉੱਪਰ ਮੂੰਹ ਖੁਰ ਨੂੰ ਲੈ ਕੇ ਕਾਫੀ ਰੌਲਾ ਪੈ ਰਿਹਾ ਪਸ਼ੂਆਂ ਦੇ ਵਿੱਚ, ਪਰ ਬਹੁਤੇ ਭਰਾ ਹਜੇ ਵੀ ਇਹਨੂੰ ਅਫਵਾਹ ਸਮਝੀ ਬੈਠੇ ਆ ਤੇ ਕੋਈ ਵੀ ਵੀਰ ਇਸ ਗੱਲ ਨੂੰ ਹਲਕੇ ਦੇ ਵਿੱਚ ਨਾ ਲਿਓ, ਕਿਉਂਕਿ ਜਿਹੜੀ ਸਾਹਮਣੇ ਤੁਸੀਂ ਵੀਡੀਓ ਦੇਖ ਰਹੇ ਹੋ ਇਹ ਮੋਗੇ ਜ਼ਿਲ੍ਹੇ ਦੇ ਕਿਸੇ ਪਿੰਡ ਤੋਂ ਬਣਾ ਰਿਹਾ ਮੈਂ ਇਸ ਟਾਈਮ, ਤੇ ਮੋਗੇ ਜ਼ਿਲ੍ਹੇ ਦੇ ਵਿੱਚ ਵੀ ਮੂੰਹ ਖੁਰ ਨੇ ਜਿਹੜੀ ਦਸਤਕ ਦੇਣੀ ਸ਼ੁਰੂ ਕਰ ਦਿੱਤੀ ਆ। ਅੱਜ ਤੋਂ ਵੀਹ ਪੱਚੀ ਦਿਨ ਕੋਈ ਨਾ ਮਾਤਰ ਕੋਈ ਵਿਰਲਾ ਵਾਂਝਾ ਕੇਸ ਆਉਂਦਾ ਸੀਗਾ, ਪਰ ਪਿਛਲੇ ਇੱਕ ਦੋ ਦਿਨਾਂ ਤੋਂ ਪਹਿਲਾਂ ਨਾਲੋਂ ਕੇਸ ਵਧਣੇ ਸ਼ੁਰੂ ਹੋ ਗਏ ਆ। ਕਿਰਪਾ ਕਰਕੇ ਤੁਸੀਂ ਵੀਡੀਓ ਨੂੰ ਲਾਸਟ ਤੱਕ ਦੇਖਿਓ, ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ ਕਿੱਦਾਂ ਇਹਦੀ ਪਹਿਚਾਣ ਕਰਨੀ ਆ ਤੇ ਕਿੱਦਾਂ ਇਸ ਬਿਮਾਰੀ ਤੋਂ ਬਚਿਆ ਜਾ ਸਕਦਾ। ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ, ਸਵਾਗਤ ਆ ਤੁਹਾਡਾ Punjab Dairy Farming ਦੇ ਵਿੱਚ। ਪਿਛਲੇ ਕਈ ਦਿਨਾਂ ਤੋਂ ਬਈ ਤੁਸੀਂ ਸਾਰਿਆਂ ਨੇ ਮੂੰਹ ਖੁਰ ਦੀਆਂ ਖਬਰਾਂ ਤਾਂ ਸੁਣੀਆਂ ਹੀ ਹੋਣਗੀਆਂ, ਪਰ ਜਿਹੜੇ ਭਰਾ ਇਹਨੂੰ ਹਜੇ ਵੀ ਅਫਵਾਹ ਸਮਝਦੇ ਸੀਗੇ, ਤਾਂ ਬਾਈ ਜੀ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਮੋਗੇ ਜ਼ਿਲ੍ਹੇ ਦੇ ਕਿਸੇ ਪਿੰਡ ਤੋਂ ਮੈਂ ਚਾਰ ਪੰਜ ਪਸ਼ੂ ਦਿਖਾ ਰਿਹਾ ਜਿਨ੍ਹਾਂ ਨੂੰ ਮੂੰਹ ਖੁਰ ਦੀ ਬਿਮਾਰੀ ਆਈ ਹੋਈ ਆ। ਤਾਂ ਬਾਈ ਜੀ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਤਾਂ ਪਹਿਚਾਣ ਕਰਨ ਦੇ ਬਾਰੇ ਦੱਸ ਦਾਂਗੇ ਕਿਵੇਂ ਪਹਿਚਾਣ ਕਰਨੀ ਆ, ਦੂਜੀ ਗੱਲ ਤੁਹਾਨੂੰ ਦਿਖਾ ਵੀ ਦੇਵਾਂਗੇ। ਠੀਕ ਹੈ ਜੀ, ਤੁਸੀਂ ਵੀਡੀਓ ਦੇ ਨਾਲ ਲਾਸਟ ਤੱਕ ਜੁੜੇ ਰਹੋ। ਸਭ ਤੋਂ ਪਹਿਲਾਂ ਤਾਂ ਆਪਾਂ ਇੱਧਰ ਜਿਹੜੀ ਚਿੱਟੇ ਰੰਗ ਦੀ ਵੱਛੀ ਖੜੀ ਆ, ਇਹਦਾ ਤੁਹਾਨੂੰ ਮੂੰਹ ਪੱਟ ਕੇ ਦਿਖਾਉਣੇ, ਨਾਲੇ ਤੁਹਾਨੂੰ ਵੀ ਪਤਾ ਲੱਗ ਜੂਗਾ ਕਿ ਆਪਾਂ ਆਪਣੇ ਘਰ ਦੇ ਵਿੱਚ ਕਿਵੇਂ ਪਹਿਚਾਣ ਕਰ ਸਕਦੇ ਹਾਂ ਆਪਣੇ ਪਸ਼ੂ ਦੀ। ਸਾਹਮਣੇ ਦੇਖਿਓ ਵੀਰੇ, ਜਦੋਂ ਇੱਧਰ ਉੱਪਰਲੀ ਸਾਈਡ ਗੌਰ ਨਾਲ ਦੇਖਿਓ ਬਾਈ, ਜ਼ਖਮ ਬਣੇ ਹੋਏ ਆ ਵੱਛੀ ਦੇ। ਦੁਬਾਰਾ ਪੱਟ ਕੇ ਦਿਖਾ ਦਿੰਦੇ ਆ ਤੁਹਾਨੂੰ ਚੰਗੀ ਤਰ੍ਹਾਂ, ਗੌਰ ਨਾਲ ਦੇਖਿਓ ਵੀਰੇ, ਦੇਖੋ ਕਿੰਨੇ ਜ਼ਖਮ ਬਣੇ। ਥੱਲੇ ਦੇਖੋ ਕਿੰਨਾ ਚੀਰ ਪਿਆ ਜਿੱਥੇ ਬਾਈ ਦੀ ਚੀਚੀ ਆਉਂਦੀ ਹੈ, ਬਿਲਕੁਲ ਮੂੰਹ ਪਾਟਿਆ ਪਿਆ। ਤਾਂ ਜਿਹੜੀ ਸਾਹਮਣੇ ਕਾਲੀ ਵੱਛੀ ਦੇਖ ਰਹੇ ਹੋ ਬਾਈ, ਇਹਦੇ ਤੋਂ ਬਿਮਾਰੀ ਸਟਾਰਟ ਹੋਈ ਸੀਗੀ। ਸਭ ਤੋਂ ਪਹਿਲਾਂ ਇਸ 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 ਵੱਛੀ ਨੂੰ ਮੂੰਹ ਖੁਰ ਦੀ ਬਿਮਾਰੀ ਆਈ ਸੀਗੀ, ਇਹਦੇ ਤੋਂ ਅੱਗੇ ਦੀ ਅੱਗੇ ਸਾਰੇ ਪਸ਼ੂਆਂ ਨੂੰ ਹੋਣੀ ਸ਼ੁਰੂ ਹੋ ਗਈ ਆ। ਸਭ ਤੋਂ ਵੱਧ ਬੁਰਾ ਹਾਲ ਇਹਦਾ ਹੋਇਆ ਪਿਆ, ਮੂੰਹ ਦੇਖੋ ਸਾਰਾ ਹੀ ਪਾਟਿਆ ਪਿਆ ਬਾਈ। ਇਹਦੀ ਜੀਭ ਦੇਖਿਓ ਧਿਆਨ ਨਾਲ, ਜੀਭ ਦਾ ਵੀ ਬੁਰਾ ਹਾਲ ਹੋਇਆ ਪਿਆ, ਥੱਲੋਂ ਵੀ ਜੀਭ ਪਾਟੀ ਪਈ ਆ, ਸਾਰੇ ਮੂੰਹ ਦਾ ਬੁਰਾ ਹਾਲ ਹੋਇਆ ਪਿਆ। ਗੱਲ ਇਹ ਨਹੀਂ ਗੀ ਕਿ ਬਾਈ ਹੁਣਾਂ ਨੇ ਟਰੀਟਮੈਂਟ ਨਹੀਂ ਕਰਾਇਆ, ਪਿਛਲੇ ਦੋ ਤਿੰਨ ਦਿਨਾਂ ਤੋਂ ਇਹਦਾ ਟਰੀਟਮੈਂਟ ਚੱਲ ਰਿਹਾ ਸੀਗਾ ਪਸ਼ੂਆਂ ਦਾ, ਪਰ ਬਾਈ ਜੀ ਇੱਕ ਸੌ ਪੰਜ ਤੋਂ ਲੈ ਕੇ ਇੱਕ ਸੌ ਛੇ ਟੈਂਪਰੇਚਰ ਹੋ ਜਾਂਦਾ ਮੂੰਹ ਖੁਰ ਦੀ ਬਿਮਾਰੀ ਦੇ ਵਿੱਚ। ਅਤੇ ਜਿਹੜੇ ਬੰਦੇ ਪਹਿਲਾਂ ਆਉਂਦੇ ਸੀਗੇ ਬਾਈ ਜੀ, ਬੁਖਾਰ ਦੇ ਟੀਕੇ ਲੱਗੀ ਗਏ ਪਸ਼ੂਆਂ ਨੂੰ ਦੋ ਤਿੰਨ ਦਿਨ ਅਤੇ ਕੋਈ ਵੀ ਫਰਕ ਨਹੀਂ ਪਿਆ ਗਾ, ਪਸ਼ੂਆਂ ਦੀ ਕੰਡੀਸ਼ਨ ਡਾਊਨ ਹੋਈ ਗਈ। ਅੱਜ ਚਲੋ ਬਾਈ ਹੁਣਾਂ ਦੀ ਇੱਕ ਗਾਂ ਬਹਿ ਗਈ ਸੀਗੀ, ਉਹਦਾ ਟਰੀਟਮੈਂਟ ਕਰਨ ਦੇ ਲਈ ਆਏ ਸੀਗੇ। ਇਹ ਪਸ਼ੂ ਪਹਿਲਾਂ ਬਾਈ ਜੀ ਤੂੜੀ ਵਾਲੇ ਦੇ ਵਿੱਚ ਖੜ੍ਹੇ ਸੀਗੇ, ਅਤੇ ਜਦੋਂ ਪਸ਼ੂ ਬਾਹਰ ਕੱਢੇ ਆਪਣੇ, ਇਹ ਤੋਂ ਬਾਅਦ ਗੌਰ ਨਾਲ ਦੇਖਿਆ ਤਾਂ ਸਾਰੇ ਪਸ਼ੂਆਂ ਨੂੰ ਮੂੰਹ ਖੁਰ ਦੀ ਬਿਮਾਰੀ ਨਿਕਲੀ ਆ। ਤਾਂ ਬਾਈ ਜੀ ਇੱਕ ਤਾਂ ਸਿੰਪਟਮ ਆ ਗਿਆ ਇੱਕ ਸੌ ਪੰਜ ਤੋਂ ਲੈ ਕੇ ਇੱਕ ਸੌ ਛੇ ਤੱਕ ਹਾਈ ਟੈਂਪਰੇਚਰ। ਦੂਜਾ ਸਿੰਪਟਮ ਆ ਜਾਂਦਾ ਬਾਈ ਜੀ ਇਹਦੇ ਵਿੱਚ, ਜਦੋਂ ਮੂੰਹ ਖੁਰ ਦੀ ਬਿਮਾਰੀ ਹੋ ਗਈ ਆ, ਆਪਣੇ ਪਸ਼ੂਆਂ ਦੇ ਮੂੰਹ ਦੇ ਵਿੱਚੋਂ ਲਾਲਾਂ ਤੇ ਝੱਗ ਡਿੱਗਣੀ ਸ਼ੁਰੂ ਹੋ ਜਾਂਦੀ ਆ, ਪਸ਼ੂ ਪੱਠੇ ਖਾਣਾ ਪੀਣਾ ਛੱਡ ਦਿੰਦਾ ਤੇ ਪਸ਼ੂਆਂ ਦੇ ਪੈਰ ਦੇ ਵਿੱਚ ਇਸ ਤੋਂ ਬਾਅਦ ਛਾਲੇ ਬਣਨੇ, ਪੈਰਾਂ ਦੇ ਵਿੱਚ ਵੀ ਵੀਰੇ ਜ਼ਖਮ ਬਣ ਜਾਂਦੇ ਆ। ਤੇ ਜੇ ਹੁਣ ਆਪਾਂ ਗੱਲ ਕਰ ਲਈਏ ਇਹਦੇ ਬਚਾਅ ਬਾਰੇ, ਸਭ ਤੋਂ ਪਹਿਲਾ ਬਚਾਅ ਬਾਈ ਜੀ ਆਪਣੇ ਨੇੜੇ ਦੇ ਜਿਹੜੇ ਸਰਕਾਰੀ ਡਿਸਪੈਂਸਰੀਆਂ ਹੁੰਦੀਆਂ, ਪਸ਼ੂਆਂ ਵਾਲੇ ਹਸਪਤਾਲ ਆਉਂਦੇ ਆ, ਉਹਨਾਂ ਦੇ ਵਿੱਚ ਸਰਕਾਰੀ ਵੈਕਸੀਨ ਆਉਂਦੀ ਆ ਤੇ ਜਿਹੜੇ ਸਰਕਾਰੀ ਡਾਕਟਰ ਆ ਵਿਚਾਰੇ ਆਪੋ ਆਪਣੇ ਘਰਾਂ ਦੇ ਵਿੱਚ ਲਾਉਣ ਵੀ ਆਉਂਦੇ ਆਪਣੇ ਘਰਾਂ ਦੇ ਵਿੱਚ। ਪਰ ਆਪਾਂ ਕੀ ਕਰਦੇ ਹਾਂ ਬਾਈ ਜੀ, ਵੈਕਸੀਨ ਲਵਾਉਂਦੇ ਨਹੀਂ ਗੇ ਜਾਂ ਕੀ ਹੁੰਦਾ ਲੈ ਕੇ ਰੱਖ ਲੈਂਦੇ ਹਾਂ। ਸਾਰੇ ਕਹਿਣ ਲੱਗ ਜਾਂਦੇ ਆ ਸਾਡਾ ਪਸ਼ੂ ਤਾਂ ਜੀ ਦੁੱਧ ਘੱਟ ਜੂਗਾ, ਐਂ ਹੋ ਜੂਗਾ, ਐਂ ਹੋ ਜੂਗਾ, ਪਰ ਹੁੰਦਾ ਕੁਛ ਨਹੀਂ ਵੀਰੇ। ਜੇ ਦੁੱਧ ਘਟੂਗਾ ਵੀ ਦੋ ਚਾਰ ਦਿਨ ਪਸ਼ੂ ਦਾ ਦੁੱਧ ਘੱਟ ਕੇ ਦੁੱਧ ਪੂਰਾ ਹੋ ਜਾਂਦਾ, ਪਰ ਜਦੋਂ ਬਿਮਾਰੀ ਆ ਜਾਂਦੀ ਆਪਣਾ ਕਾਫੀ ਵੱਡਾ ਨੁਕਸਾਨ ਹੋ ਜਾਂਦਾ। ਨਾ ਤਾਂ ਇਹ ਤੋਂ ਬਾਅਦ ਪਸ਼ੂ ਪੂਰਾ ਪੀਕ 'ਤੇ ਦੁੱਧ ਹੀ ਚੜ੍ਹਦਾ ਵਾ ਅਤੇ ਨਾ ਕਹਿ ਲਈਏ ਉਨੀ ਗੱਲ ਹੀ ਬਣਦੀ ਹੈ, ਪਸ਼ੂ ਵੀ ਆਪਣਾ ਬਿਲਕੁਲ ਵੱਜ ਜਾਂਦਾ, ਦੁੱਧ ਵੀ ਜਾਂਦਾ ਅਤੇ ਪੈਸਾ ਵੀ ਜਾਂਦਾ ਆਪਣਾ ਇਹਦੇ ਵਿੱਚ। ਕਈ ਪਸ਼ੂਆਂ ਦੀ ਜਿਨ੍ਹਾਂ ਦੀ ਜ਼ਿਆਦਾ ਇਮਿਊਨਿਟੀ ਡਾਊਨ ਹੋ ਜੇ ਉਹਨਾਂ ਦੀ ਡੈਥ ਹੋ ਜਾਂਦੀ ਹੈ। ਵੈਸੇ ਮੂੰਹ ਖੁਰ ਦੇ ਵਿੱਚ ਡੈਥ ਰੇਟ ਬਹੁਤ ਘੱਟ ਆ ਪਸ਼ੂਆਂ ਦੇ ਵਿੱਚ। ਇੱਕ ਗੱਲ ਬਾਈ ਜੀ ਤੁਹਾਡੀ ਜਾਣਕਾਰੀ ਦੇ ਲਈ ਹੋਰ ਦੱਸ ਦਿੰਦੇ ਹਾਂ, ਮੰਨ ਲਓ ਤੁਹਾਡੇ ਘਰੇ ਵੈਕਸੀਨ ਲੱਗੀ ਆ ਅਤੇ ਜਿਹੜਾ ਤੁਹਾਡਾ ਗੁਆਂਢੀ ਆ ਉਹਨੇ ਵੈਕਸੀਨ ਨਹੀਂ ਲਵਾਈ ਗੀ ਦੁੱਧ ਘਟਣ ਦੇ ਡਰ ਤੋਂ। ਜੇਕਰ ਬਾਈ ਜੀ ਤੁਹਾਡੇ ਗੁਆਂਢੀ ਦੇ ਘਰ ਬਿਮਾਰੀ ਆ ਜਾਂਦੀ ਆ ਅਤੇ ਭਾਵੇਂ ਤੁਹਾਡੇ ਪਸ਼ੂਆਂ ਦੇ ਵੈਕਸੀਨ ਲੱਗੀ ਆ ਅਤੇ ਭਾਵੇਂ ਨਹੀਂ ਲੱਗੀ, ਜੇ ਤੁਹਾਡੇ ਪਸ਼ੂਆਂ ਦੇ ਵੈਕਸੀਨ ਲੱਗੀ ਆ ਤਾਂ ਤਾਂ ਵੀ ਵੀਰੇ ਤੁਹਾਡੇ ਗੁਆਂਢੀ ਨੇ ਤੁਹਾਨੂੰ ਲੈ ਕੇ ਬਹਿ ਜਾਣਾ, ਵੈਕਸੀਨ ਲੱਗੀ ਤੋਂ ਵੀ ਬਿਮਾਰੀ ਹੋ ਜਾਣੀ ਆ ਤੁਹਾਨੂੰ। ਇਸ ਕਰਕੇ ਜੇਕਰ ਤੁਸੀਂ ਵੈਕਸੀਨ ਲਵਾਉਂਦੇ ਆ ਤਾਂ ਬਹੁਤ ਚੰਗੀ ਗੱਲ ਆ, ਪਰ ਬਾਈ ਜੀ ਗੁਆਂਢੀ ਨੂੰ ਵੀ ਜ਼ਰੂਰ ਧੱਕੇ ਨਾਲ ਲਵਾਇਆ ਕਰੋ ਜਿਹੜਾ ਬੰਦਾ ਵੈਕਸੀਨ ਨਹੀਂ ਲਵਾਉਂਦਾ ਗਾ, ਕਿਉਂਕਿ ਕਈ ਵਾਰੀ ਹੋਰ ਬੰਦੇ ਲਵਾਉਂਦੇ ਆ ਅਤੇ ਪਿੰਡ ਦੇ ਵਿੱਚ ਜਿਹੜੇ ਦੋ ਚਾਰ ਘਰ ਨਹੀਂ ਲਵਾਉਣ ਵਾਲੇ ਹੁੰਦੇ ਉਹ ਸਾਰੇ ਪਿੰਡ ਨੂੰ ਲੈ ਕੇ ਬਹਿ ਜਾਂਦੇ ਆ। ਕਿਰਪਾ ਕਰਕੇ ਮੇਰੀ ਇਹੀ ਬੇਨਤੀ ਆ ਬਾਈ ਜੀ, ਜਦੋਂ ਆਪਣੇ ਘਰਾਂ ਦੇ ਵਿੱਚ ਸਰਕਾਰੀ ਡਾਕਟਰ ਆਉਂਦੇ ਆ, ਫ੍ਰੀ ਵੈਕਸੀਨ ਲੱਗਦੀ, ਇਸ ਚੀਜ਼ ਨੂੰ ਜ਼ਰੂਰ ਵਰਤਿਆ ਕਰੋ। ਬਾਕੀ ਇੱਕ ਛੋਟੀ ਜਿਹੀ ਬੇਨਤੀ ਹੋਰ ਆ ਮੇਰੀ, ਜਿਹੜੇ ਵੀਰ ਆਪਣੇ ਘਰਾਂ ਦੇ ਵਿੱਚ ਆਪ ਥੋੜ੍ਹਾ ਬਹੁਤਾ ਟਰੀਟਮੈਂਟ ਕਰ ਲੈਂਦੇ ਆ, ਤਾਂ ਬਾਈ ਜੀ ਤੁਸੀਂ ਕੋਈ ਵੀ ਹਾਇਰ ਐਂਟੀਬਾਇਓਟਿਕ ਨਾ ਵਰਤੋ, ਕਿਉਂਕਿ ਬਹੁਤੇ ਵੀਰ ਦੇਖੇ ਆ ਮੈਂ ਜਿਨ੍ਹਾਂ ਦੇ ਘਰਾਂ ਦੇ ਵਿੱਚ ਇਹ ਬਿਮਾਰੀ ਆਈ ਆ, ਉਹ ਵੱਡੇ ਵੱਡੇ ਚੰਗੇ ਚੰਗੇ ਐਂਟੀਬਾਇਓਟਿਕ ਵਰਤਦੇ ਇਹਨਾਂ ਦੇ ਵਿੱਚ, ਜਿਹਦਾ ਨੁਕਸਾਨ ਬਹੁਤ ਜ਼ਿਆਦਾ ਹੁੰਦਾ। ਕਿਉਂਕਿ ਬਾਈ ਜੀ ਜੇ ਇਸ ਬਿਮਾਰੀ ਤੋਂ ਬਚਣਾ ਸਭ ਤੋਂ ਜ਼ਰੂਰੀ ਇਮਿਊਨਿਟੀ ਆਪਣੇ ਪਸ਼ੂ ਦੀ। ਜਦੋਂ ਇਮਿਊਨਿਟੀ ਡਾਊਨ ਆਉਂਦੀ ਆ ਤਾਂ ਡੈਥ ਰੇਟ ਦੇ ਚਾਂਸ ਵੱਧਦੇ ਆਪਣੇ। ਤਾਂ ਬਾਈ ਜੀ ਤੁਸੀਂ ਹਾਈ ਰੇਟ ਜਿਹੜੇ ਵੱਡੇ ਐਂਟੀਬਾਇਓਟਿਕ ਆ, ਜਿਹੜੇ ਸਟ੍ਰੈਸ ਪਾਉਂਦੇ ਆ ਪਸ਼ੂ ਦੇ ਉੱਪਰ, ਇਮਿਊਨਿਟੀ ਨੂੰ ਡਾਊਨ ਸਿੱਟਦੇ ਆ, ਉੱਦਾਂ ਦਾ ਟਰੀਟਮੈਂਟ ਨਾ ਦੇਵੋ, ਆਪਣੇ ਨੇੜੇ ਦੇ ਵੈਟਨਰੀ ਪ੍ਰੈਕਟਿਸ ਵੀਰ ਨਾਲ ਸੰਪਰਕ ਕਰੋ। ਬਾਕੀ ਬਾਈ ਜੀ ਧੰਨਵਾਦ ਸਾਰੇ ਭਰਾਵਾਂ ਦਾ ਵੀਡੀਓ ਨੂੰ ਦੇਖਣ ਲਈ।
ਤੇ ਬਾਈ ਜੀ, ਆਪੋ ਆਪਣਾ ਫਰਜ਼ ਸਮਝਦੇ ਹੋਏ ਆਪਣੇ ਸਾਰੇ ਪਸ਼ੂ ਪਾਲਕ ਭਰਾਵਾਂ ਨਾਲ ਵੀਡੀਓ ਸਾਂਝੀ ਕਰੋ, ਤਾਂ ਕਿ ਕੋਈ ਵੀਰ ਇਹਨੂੰ ਅਫਵਾਹ ਸਮਝ ਕੇ ਨਾ ਬੈਠੇ। ਤੇ ਸਾਰੇ ਵੀਰ ਆਪੋ ਆਪਣੇ ਘਰਾਂ ਦੇ ਅੱਗੇ ਕਲੀ ਜ਼ਰੂਰ ਪਾਓ ਤੇ ਬਾਕੀ ਲਾਲ ਦਵਾਈ ਨਾਲ ਫਰਸ਼ਾਂ ਤੇ ਇਹਨਾਂ ਦੇ ਖੁਰ ਵਗੈਰਾ ਧੋਂਦੇ ਰਹੋ। ਧੰਨਵਾਦ ਬਾਈ ਜੀ। ਇੱਦਾਂ ਦੀਆਂ ਹੋਰ ਜਾਣਕਾਰੀ ਵਾਲੀਆਂ ਵੀਡੀਓ ਦੇਖਣ ਦੇ ਲਈ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ। ਧੰਨਵਾਦ।